ਤੂੰ ਗੰਦ ਪਾਇਆ ਸਾਰੇ ਪਿੰਡ ਦੇ ਵਿੱਚ।
ਨਹੀਂ ਬੁਝਾਇਆ, ਨਹੀਂ ਬੁਝਾਇਆ,
ਤੈਨੂੰ ਹਜ਼ਾਰ ਵਾਰੀ ਤੈਨੂੰ ਮੈਂ ਘਰ ਆ ਕੇ ਕਹਿ ਕੇ ਗਿਆ, ਬੰਦੇ ਦਾ ਪੁੱਤ ਬਣ ਜਾ, ਬਣ ਜਾ, ਬਣ ਜਾ। ਤੁਸੀਂ ਨਹੀਂ ਬਣਦੇ। ਕਿੱਧਰ ਆਏ ਸੀ ਜੇ ਤੁਸੀਂ ਦੱਸੋ? ਜਵਾਬ ਦੇ ਜਵਾਬ ਸਹੀ ਸਹੀ ਦੇਈ ਜਾਓ। ਬਾਹੂ ਵਾਲਾ ਇਹ ਕੀ ਕਰਨਾ ਇਹ?
ਬਸ ਤੁਹਾਨੂੰ ਪਤਾ ਹੀ ਹੈ।
ਤੇ ਦੱਸ, ਨਾਂ ਲੈ।
ਨਾਂ ਲੈ।
ਨਾਂ ਲੈ। ਹੋਰ ਕਿਹਦੇ ਕਿਹਦੇ ਕੋਲ ਖੜਦੇ ਜੇ ਪਿੰਡ ਚੋਂ? ਸੱਚੀ ਸੱਚੀ ਦੱਸੀ।
ਨਹੀਂ, ਹੋਰ ਨਹੀਂ ਕੋਈ ਕਰਦੇ।
ਸੱਚੀ ਸੱਚੀ ਦੱਸ ਦਿਓ। ਕਿਹਦੇ ਕੋਲ ਖੜਦੇ ਆ? ਬੰਦਾ ਸਾਹਮਣੇ, ਉਧਰ ਉਂਗਲ ਕਰੋ।
ਹਾਂਜੀ।
ਇਹਦੇ ਕੋਲ ਖੜਦੇ ਜੇ?
ਹਾਂਜੀ।
ਰੋਜ਼ ਆਉਂਦੇ ਜੇ?
ਹਾਂਜੀ।
ਤੂੰ ਜਵਾਬ ਦੇ ਇਸ ਗੱਲ ਦਾ। ਤੂੰ ਜਵਾਬ ਦੇ, ਮੈਂ ਦਹੂਹਾ ਨਹੀਂ ਤੇਰੀ ਗੱਲ ਸੁਣਦੀ। ਤੇਰੇ ਸਾਹਮਣੇ ਮੂੰਹ ਤੇ ਉਂਗਲ ਕਰਦੇ ਆ। ਜਵਾਬ ਦੇ ਇਸ ਗੱਲ ਦਾ। ਦੱਸ ਦਓ, ਬੋਲੋ।
ਹਾਂਜੀ, ਕਰਦੇ।
ਇਹਦੇ ਕੋਲ ਖੜਦੇ ਜੇ? ਕੀ ਖੜਦੇ ਜੇ?
ਮੈਂ ਹੀ ਕਰਦੀ ਤੁਹਾਨੂੰ।
ਮੈਂ ਖੜਦੇ ਜੇ? ਦੇ ਦੇ ਜਵਾਬ ਦੇ। ਇੱਧਰ ਕਰ ਤੂੰ ਮੂੰਹ।
ਕਿੰਨੇ ਵਜੇ ਪੁੱਛ?
ਭੈਣ, ਇੱਧਰ ਮੂੰਹ ਕਰ।
ਕਿੰਨੇ ਵਜੇ?
ਜਵਾਬ ਦੇ ਇੱਥੇ ਇਹਨਾਂ ਨੂੰ।
ਉਦੋਂ ਤੁਹਾਨੂੰ ਸੱਦਿਆ ਤੇ
ਤੁਹਾਡੀ ਵੀਡੀਓ ਬੰਦ ਹੀ ਆ, ਤੁਹਾਡੀ ਵੀਡੀਓ ਬੰਦ ਹੀ, ਮੈਂ ਥਾਣੇ ਦੇ ਕੇ ਆਉਣੀ ਹੁਣੇ ਜਾ ਕੇ।
ਤੇ ਵੀਰ ਜੀ, ਆਪਾਂ ਕਰਦੇ ਹੀ ਨਹੀਂ ਤੇ।
ਕਿਉਂ ਨਹੀਂ ਕਰਦੀ ਤੂੰ?
ਆ ਕੀ ਆਂਦਾ?
ਆਏ ਕਰਦਾ ਹੋਣਾ ਤੇ।
ਦੱਸੋ, ਬੋਲੋ।
ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਬੋਲੋ, ਬੋਲੋ, ਕੀ ਗੱਲ ਬੋਲਦੇ, ਦੱਸੋ।
ਇਹ ਸਮਾਨ ਲੈਣਾ ਹੈ ਬਾਈ।
ਕਿਹਦੇ ਕੋਲ ਲਿਆਉਂਦੇ ਇਹਦਾ ਨਾਂ ਲਓ।
ਬਾਊ।
ਕੀ ਨਾਂ ਇਹਦਾ?
ਬਾਊ।
ਬੋਲ, ਤੂੰ ਵੀ ਜਵਾਬ ਦੇ।
ਮੈਨੂੰ ਇੰਨੀ ਵਾਰ
ਗੱਲਾਂ ਕਰਦੀ ਆ ਕਿ ਤੂੰ ਪਟਾ ਪਟਾ, ਤੂੰ ਇੱਥੇ ਪਿੰਡ 'ਚ ਗੰਦ ਪਾਇਆ ਤੂੰ। ਸਾਰੇ ਲੋਕ ਗਲੀ ਮਹੱਲੇ ਵਾਲੇ ਦਿਨ ਚੜ੍ਹ। ਕਿਹੜਾ ਪਿੰਡ ਤੁਹਾਡਾ ਦੋਨਾਂ ਦਾ?
ਮੰਜਿਆਂ।
ਰੋਜ਼ ਆਉਂਦੇ ਜੇ ਇੱਥੇ? ਦੇ ਦੋ ਦੋ ਜੀ ਜਵਾਬ ਕਰੋ ਮੂੰਹ ਤੈਨੂੰ। ਜਦੋਂ ਤੇਰੇ ਕੋਲ ਮੈਂ ਆਉਣਾ, ਤੈਨੂੰ 50 ਵਾਰੀ ਕਹਿਣਾ ਆਣ ਕੇ ਕੰਮ ਛੱਡ ਦੇ ਕਰ, ਤੂੰ ਆਂਦੀ ਮੈਂ ਛੱਡਤਾ ਆ, ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ। ਉਹਨਾਂ ਨੂੰ ਜਵਾਬ ਦੇ, ਕਿੱਦਣ ਅੱਜ ਆਏ ਜੇ ਲੈਣ, ਪਹਿਲਾਂ ਕਦੋਂ ਲੈ ਕੇ ਆਏ ਸੀ ਤੇਰੇ ਕੋਲ? ਪਰਸੋਂ ਆਏ ਸੀ, ਆ ਬੋਲ।
ਹੈ ਨਹੀਂ ਨਾ, ਆਪਾਂ ਭਜਾਏ ਆ, ਸਵੇਰੇ ਫੇਰ ਆਵਾਜ਼ਾਂ ਮਾਰਨ ਡਏ। 1.5 ਘੰਟੇ ਬੰਦੇ ਆਏ ਬਾਹਰ, ਮੈਂ ਕਿਹਾ ਵੀਰ ਜੀ, ਮੈਂ ਚੱਲ ਜਾ, ਸਾਨੂੰ ਫਸਾਓਗੇ ਤੁਸੀਂ।
ਤੁਸੀਂ ਖੜਦੇ ਜੇ ਕਿ ਨਹੀਂ?
ਰੋਜ਼ ਤਾਂ ਕਹਿ ਦਿੰਦੇ ਤੁਹਾਡੇ ਕੋਲ ਲੈ ਕੇ ਜਾਂਦੇ ਆ।
ਉਹ ਆਂਦਾ ਖੜਦੇ ਆ।
ਉਹ ਕਹਿੰਦਾ ਰੋਜ਼ ਲੈ ਕੇ ਜਾਂਦੇ ਆ।
ਉਹ ਕਹਿੰਦਾ ਖੜਦੇ ਆ।
ਭਜਾਏ ਅਸੀਂ।
ਇਹਨਾਂ ਨੂੰ ਪਤਾ ਹੋਣਾ।
ਡਰਦੇ ਹੁਣ ਹੁੰਦੀ ਹੈ, ਬੋਲ ਹੁਣ ਕਹਿੰਦਾ ਕਿਹੜਾ ਡਰਦੇ ਆ।
ਡਰਦੇ ਲੈ।